ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਿਹਰ ਸਦਕਾ ਸਮੁੱਚੀ ਸਾਧ ਸੰਗਤ ਦੇ ਸਹਿਯੋਗ ਨਾਲ ਜੋ ਐਤਕੀ ਵਾਰ ਕਮੇਟੀ ਚੁਣੀ ਗਈ ਆ, ਇਹ ਕਮੇਟੀ ਦੀ ਆਪਣੀ ਸਰਬਸੰਮਤੀ ਨਾਲ ਹੀ ਚੁਣੀ ਗਈ ਆ। ਗਿਆਰਾਂ ਮੈਂਬਰ ਖੜਦਾ, ਸਭ ਗਿਆਰਾਂ ਮੈਂਬਰਾਂ ਨੇ ਆਪਣੇ ਨਾਮ ਭਰੇ ਸੀਗੇ ਐਪਲੀਕੇਸ਼ਨਾਂ, ਹੋਰ ਕਿਸੇ ਨੇ ਨਹੀਂ ਭਰੀ। ਇਸ ਕਰਕੇ ਸਰਬਸੰਮਤੀ ਨਾਲ ਕਮੇਟੀ ਚੁਣੀ ਗਈ ਆ।
ਤਾਂ ਨਹੀਂ ਹੋਈਆਂ?
ਨਹੀਂ, ਵੋਟਾਂ ਨਹੀਂ ਹੋਈਆਂ ਜੀ।
ਆ ਖਾਸ ਕਰਕੇ ਆਪਣੇ ਕੀਰਤਨ ਦੀਆਂ ਕਲਾਸਾਂ ਲੱਗਦੀਆਂ, ਜੋ ਤਾਂਤੀ ਸਾਜ਼ ਆ ਉਹਨਾਂ ਨਾਲ ਕੀਰਤਨ ਸਿਖਾ, ਜੋ ਪੁਰਾਣੀਆਂ ਰਵਾਇਤਾਂ ਆ ਉਹਦੇ ਨਾਲ ਕੀਰਤਨ ਸਿਖਾਇਆ।
ਹਾਂਜੀ,
ਤਾਂ ਸਾਡੇ ਤੋਂ ਸੱਠ ਤੋਂ ਸੱਤਰ ਬੱਚੇ ਆ ਜਿਹੜੇ ਕੀਰਤਨ ਦੀ ਕਲਾਸ ਲਾਉਂਦੇ ਆ।
ਕੀ ਬਾਤ,
ਸਾਡੇ ਕੋਲ ਗੱਤਕੇ ਦੀਆਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਚਾਰ ਟੀਮਾਂ ਆ। ਸੋ ਸਾਡੇ ਕੋਲ ਘੱਟੋ ਘੱਟ ਵੀ ਪੰਜਾਹ ਤੋਂ ਸੱਠ ਬੱਚੇ ਜਿਹੜੇ ਗੱਤਕੇ ਵਾਲੇ ਆਪਣੇ ਪਲੇਅਰ ਆ।
ਸਾਧ ਸੰਗਤ ਦੇ ਸਹਿਯੋਗ ਨਾਲ ਆਪਾਂ ਇੱਕ ਤਾਂ ਵਾਲੀਬਾਲ ਦੇ ਗਰਾਊਂਡ ਤਿਆਰ ਕੀਤਾ ਇੱਧਰਲੇ ਪਾਸੇ, ਇਹਦੇ ਟੂਰਨਾਮੈਂਟ ਅੱਗੇ ਵੀ ਕਰਾਉਣੇ, ਹੁਣ ਵੀ ਕਰਾਵਾਂਗੇ।
ਠੀਕ ਹੈ,
ਨਾਲ ਬਾਸਕਟਬਾਲ ਦੇ ਆ, ਨਾਲ ਬੱਚਿਆਂ ਵਾਸਤੇ ਇੱਕ ਪਲੇ ਪਾਰਕ ਬਣਾ ਰਹੇ ਆ, ਜੇ ਕਿ ਬੱਚਿਆਂ ਦੇ ਲੱਗਣ ਖੇਡਾਂ ਲੱਗਣਗੀਆਂ ਤੇ ਬਜ਼ੁਰਗਾਂ ਦੇ ਬੈਠਣ ਵਾਸਤੇ, ਕਿਉਂਕਿ ਇੱਥੇ ਬੱਚੇ ਵੀ ਆਉਣ ਜਿਹੜੇ ਆਪਣੇ ਖੇਡਣ ਆਉਣਗੇ, ਨੌਜਵਾਨ ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਉਣ, ਉਹ ਬੱਚੇ ਉੱਥੇ ਖੇਡਾਂ ਕਰਨਗੇ, ਬਜ਼ੁਰਗ ਵੀ ਆਪੇ ਬੈਠ ਕੇ ਕਰ ਸਭ ਕੁਝ ਇੱਥੇ ਦੇ ਰਹੇ ਹਾਂ ਆਪਾਂ, ਕਰ ਰਹੇ ਹਾਂ ਬੈਠਣ ਵਾਸਤੇ।
ਠੀਕ ਹੈ, ਠੀਕ ਹੈ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਮੋਡੈਸਟੋ ਸੀਰੀਜ਼ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਖਾਲਸਾ ਪੰਥ ਦੇ ਸਾਜਨਾ ਦਿਵਸ ਅਤੇ ਵਿਸਾਖੀ ਦੇ ਸੰਬੰਧ ਦੇ ਵਿੱਚ ਵਿਸ਼ੇਸ਼ ਸਮਾਗਮ, ਸਾਲਾਨਾ ਸਮਾਗਮ ਚੱਲ ਰਹੇ ਆ। ਇਸ ਵਾਰ ਆਪਾਂ ਕਮੇਟੀ ਦੇ ਨਾਲ ਖੜੇ ਆ, ਇਹਨਾਂ ਦੇ ਨਾਲ ਕੁਝ ਆਪਾਂ ਵਿਚਾਰ ਚਰਚਾ ਜਿਹੜੀ ਕਰਦੇ ਆ। ਇਹ ਸਾਨੂੰ ਵੀ ਪਤਾ ਲੱਗਾ ਇਸ ਵਾਰ ਵੀ ਗੁਰਦੁਆਰਾ ਸਾਹਿਬ ਵਿਖੇ ਜਿਹੜੀ ਕਮੇਟੀ ਆ ਉਹ ਸਰਬਸੰਮਤੀ ਦੇ ਨਾਲ ਚੁਣੀ ਗਈ ਆ। ਵੋਟਾਂ ਨਹੀਂ ਹੋਈਆਂ, ਚੋਣ ਹੋਈ, ਪਰਚੀ ਪਾ ਕੇ ਜਿਹੜੇ ਨਾਂ ਕੱਢੇ ਗਏ ਤੇ ਜਿਹੜੀ ਸੰਗਤ ਆ ਉਹਨਾਂ ਨੇ ਇਸ ਦੇ ਵਿੱਚ ਹੁੰਗਾਰਾ ਜਿਹੜਾ ਉਹ ਭਰਿਆ ਆ। ਜਗਰਾਜ ਸਿੰਘ ਜੀ, ਰਣਜੀਤ ਸਿੰਘ ਜੀ, ਹੋਰ ਜਿਹੜੇ ਆਪਣੇ ਨਾਲ ਕਮੇਟੀ ਦੇ ਮੈਂਬਰ ਆ ਉਹ ਜੁੜੇ ਆ ਤੇ ਉਹਨਾਂ ਦੇ ਨਾਲ ਆਪਾਂ ਜਿਹੜੀ ਉਹ ਗੱਲਬਾਤ ਜਿਹੜੀ ਕਰਦੇ ਆ। ਸੋ ਜਗਰਾਜ ਸਿੰਘ ਜੀ, ਰਣਜੀਤ ਸਿੰਘ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈ, ਤੁਸੀਂ ਜਿਹੜੀ ਕਮੇਟੀ ਆ ਸਰਬਸੰਮਤੀ ਦੇ ਨਾਲ ਚੁਣੀ ਆ, ਸਾਰੇ ਜਾਣੇ ਮਿਲ ਜੁਲ ਕੇ ਚੱਲ ਰਹੇ ਆ, ਤੁਸੀਂ ਸਾਰੇ ਜਾਣੇ ਵਧਾਈ ਦੇ ਪਾਤਰ ਹੋ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਸਮੁੱਚੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਿਹਰ ਸਦਕਾ ਸਮੁੱਚੀ ਸਾਧ ਸੰਗਤ ਦੇ ਸਹਿਯੋਗ ਨਾਲ ਜੋ ਐਤਕੀ ਵਾਰ ਕਮੇਟੀ ਚੁਣੀ ਗਈ ਆ, ਇਹ ਕਮੇਟੀ ਦੀ ਆਪਣੀ ਸਰਬਸੰਮਤੀ ਨਾਲ ਹੀ ਚੁਣੀ ਗਈ ਆ। ਗਿਆਰਾਂ ਮੈਂਬਰ ਖੜਦਾ, ਸਭ ਗਿਆਰਾਂ ਮੈਂਬਰਾਂ ਨੇ ਆਪਣੇ ਨਾਮ ਭਰੇ ਸੀਗੇ ਐਪਲੀਕੇਸ਼ਨਾਂ, ਹੋਰ ਕਿਸੇ ਨੇ ਨਹੀਂ ਭਰੀ। ਇਸ ਕਰਕੇ ਸਰਬਸੰਮਤੀ ਨਾਲ ਕਮੇਟੀ ਚੁਣੀ ਗਈ ਆ।
ਵੋਟਾਂ ਨਹੀਂ ਹੋਈਆਂ?
ਨਹੀਂ, ਵੋਟਾਂ ਨਹੀਂ ਹੋਈਆਂ ਜੀ। ਬਹੁਤ ਬਹੁਤ ਧੰਨਵਾਦੀ ਹਾਂ ਸਾਰੀ ਸਾਧ ਸੰਗਤ ਤੇ ਗੁਰੂ ਮਹਾਰਾਜ ਜੀ ਦੇ, ਜਿਨ੍ਹਾਂ ਦੀ ਮਿਹਰ ਸਦਕਾ ਇਹ ਆਪਣੀ ਚੋਣ ਹੋਈ ਆ। ਸੰਗਤ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿੰਨੇ ਵੀ ਕਾਰਜ ਹਨ ਸਾਧ ਸੰਗਤ ਦੇ ਸਹਿਯੋਗ ਨਾਲ ਗੁਰੂ ਮਹਾਰਾਜ ਦੇ ਭੈ ਦੇ ਵਿੱਚ ਰਹਿ ਕੇ ਕੀਤੇ ਜਾਣਗੇ। ਜੋ ਵੀ ਇੱਥੇ ਚੱਲ ਰਹੇ ਸਮਾਗਮ, ਇਹ ਅੱਜ ਵੀ ਵਿਸਾਖੀ ਦੇ ਵੀ ਸਾਧ ਸੰਗਤ ਦੇ ਸਹਿਯੋਗ ਨਾਲ ਚੱਲ ਰਹੇ ਆ। ਬਹੁਤ ਹੀ ਵਧੀਆ ਸਾਧ ਸੰਗਤ ਸਹਿਯੋਗ ਦਿੰਦੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਰਣਜੀਤ ਸਿੰਘ ਜੀ, ਕਿਹੜੇ ਪ੍ਰੋਜੈਕਟ ਇਸ ਟਾਈਮ ਚੱਲ ਰਹੇ ਨੇ ਕਮੇਟੀ ਦੇ ਵੱਲੋਂ? ਹੁਣ ਸਰਬਸੰਮਤੀ ਦੇ ਨਾਲ ਆ, ਸੰਗਤ ਦੀ ਸਪੋਰਟ ਆ, ਕਮੇਟੀ ਦੀ ਸਪੋਰਟ ਆ, ਹੁਣ ਕਿਹੜੇ ਮੇਨ ਅਹਿਮ ਕਾਰਜ ਆ ਜਿਨ੍ਹਾਂ ਤੇ ਕੰਮ ਕਰਨਾ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਇਸ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਸੋ ਮੈਂ ਇਹ ਦੱਸਣਾ ਚਾਹੁੰਦਾ, ਇੱਥੇ ਜਿਹੜੇ ਮੇਨ ਪ੍ਰੋਜੈਕਟ ਚੱਲਦੇ ਆ, ਇੱਥੇ ਆਪਣਾ ਖਾਲਸਾ ਸਕੂਲ, ਖਾਲਸਾ ਸਕੂਲ ਦੇ ਵਿੱਚ ਆਪਣੇ ਕੋਲ ਦੋ ਸੌ ਸੱਤਰ ਬੱਚੇ ਆ।
ਸੋ ਬਹੁਤ ਸਤਿਗੁਰਾਂ ਦੀ ਕਿਰਪਾ ਦੇ ਨਾਲ ਪਰਿਵਾਰ ਬਹੁਤ ਹੰਗਾਰਾ ਦਿੰਦੇ ਆ, ਸੰਗਤ ਬਹੁਤ ਹੰਗਾਰਾ ਦਿੰਦੀ ਆ ਤੇ ਸਾਨੂੰ ਆਸ ਆ ਜਿਹੜੀ ਇਹ ਸਕੂਲ ਦੀ ਜਿਹੜੀ ਰਜਿਸਟ੍ਰੇਸ਼ਨ ਹੁੰਦੀ ਆ, ਉਹ ਫਰਵਰੀ ਤੋਂ ਲੈ ਕੇ ਤੇ ਮਾਰਚ ਦੇ ਇੱਕ ਮਹੀਨੇ ਓਪਨ ਹੁੰਦੀ ਆ, ਆਨਲਾਈਨ ਹੁੰਦੀ ਆ। ਉਹਦੇ ਵਿੱਚ ਜੇ ਕਿਸੇ ਨੇ ਵੀ ਕੋਈ ਰਜਿਸਟਰ ਕਰਾਉਣਾ ਹੁੰਦਾ ਤਾਂ ਰਜਿਸਟਰ ਕਰਾ ਸਕਦੇ ਆ।
ਠੀਕ ਹੈ।
ਤੋਂ ਮੈਂ ਸਰਬੱਤ ਸੰਗਤਾਂ ਨੂੰ ਇਹ ਵੀ ਕਹਿਣਾ ਚਾਹੂੰਗਾ, ਜਿਹਨੇ ਹੋਰ ਵੱਧ ਤੋਂ ਵੱਧ ਕਰਾਉਣਾ ਉਹ ਵੀ ਆਪਣੇ ਬੱਚੇ ਆਪਣੇ ਰਜਿਸਟ੍ਰੇਸ਼ਨ ਕਰਾ ਸਕਦੇ ਆ। ਅੱਜ ਖਾਸ ਕਰਕੇ ਅੱਜ ਆਪਾਂ ਇੱਕ ਦਿਨ ਵਾਸਤੇ ਸਪੈਸ਼ਲ ਖਾਲਸਾ ਸਾਜਨਾ ਦਿਵਸ ਤੇ ਰਜਿਸਟ੍ਰੇਸ਼ਨ ਓਪਨ ਕੀਤੀ ਸੀਗੀ।
ਠੀਕ ਹੈ ਜੀ।
ਵੀ ਅੱਜ ਇਹ ਨਹੀਂ ਹੈਗਾ ਕਿ ਆਪਾਂ ਫਰਵਰੀ ਤੱਕ ਵੇਟ ਕਰਨੀ ਆ, ਜੇ ਕੋਈ ਕਿਸੇ ਨੇ ਅੱਜ ਕਰਾਉਣੀ ਹੈ ਤਾਂ ਅੱਜ ਕਰਾ ਸਕਦਾ ਆ।
ਠੀਕ ਹੈ।
ਤਾਂ ਬਾਕੀ ਹੋਰ ਮੈਂ ਇੱਥੇ ਗੱਲ ਕਰਨੀ ਚਾਹੁੰਦਾ ਵੀ ਇੱਥੇ ਆ ਖਾਸ ਕਰਕੇ ਆਪਣੇ ਕੀਰਤਨ ਦੀਆਂ ਕਲਾਸਾਂ ਲੱਗਦੀਆਂ, ਜੋ ਤੰਤੀ ਸਾਜ਼ ਆ ਉਹਨਾਂ ਨਾਲ ਕੀਰਤਨ ਸਿਖਾ, ਜੋ ਪੁਰਾਣੀਆਂ ਰਵਾਇਤਾਂ ਆ ਉਹਦੇ ਨਾਲ ਕੀਰਤਨ ਸਿਖਾਇਆ।
ਹਾਂਜੀ,
ਤਾਂ ਸਾਡੇ ਤੋਂ ਸੱਠ ਤੋਂ ਸੱਤਰ ਬੱਚੇ ਆ ਜਿਹੜੇ ਕੀਰਤਨ ਦੀ ਕਲਾਸ ਲਾਉਂਦੇ ਆ।
ਕੀ ਬਾਤ ਹੈ। ਗੱਤਕੇ ਦੀਆਂ ਵੀ ਕਲਾਸਾਂ ਚੱਲਦੀਆਂ?
ਤੇ ਗੱਤਕੇ ਦੀਆਂ ਕਲਾਸਾਂ ਸਾਡੇ ਕੋਲ ਗੱਤਕੇ ਦੀਆਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਚਾਰ ਟੀਮਾਂ ਆ।
ਹੂੰ ਹੂੰ
ਸੋ ਸਾਡੇ ਕੋਲ ਘੱਟੋ ਘੱਟ ਵੀ ਪੰਜਾਹ ਤੋਂ ਸੱਠ ਬੱਚੇ ਜਿਹੜੇ ਗੱਤਕੇ ਵਾਲੇ ਆਪਣੇ ਪਲੇਅਰ ਆ।
ਹੂੰ ਹੂੰ
ਸੋ ਹੋਰ ਇੱਥੇ ਕੀਰਤਨ ਕਲਾਸ ਚੱਲਦੀ ਆ, ਗੱਤਕਾ ਕਲਾਸ ਚੱਲਦੀ ਆ ਤੇ ਇੱਕ ਖਾਸ ਕਰਕੇ ਆਪਣੇ ਸੰਥਿਆ ਦੀ ਕਲਾਸ ਚੱਲਦੀ ਆ।
ਕੀ ਬਾਤ ਹੈ।
ਸੰਥਿਆ ਦੇ ਕਲਾਸ ਦੇ ਵਿੱਚ ਜੋ ਨਿਤਨੇਮ ਦੀਆਂ ਬਾਣੀਆਂ ਆ, ਬਾਕੀ ਜੋ ਵੀ ਹੋਰ ਸੁਖਮਨੀ ਸਾਹਿਬ ਸਾਰਾ, ਉਹ ਸਾਰੀ ਸੰਥਿਆ ਭਾਈ ਰਤਨ ਸਿੰਘ ਜੀ ਮੰਟੀਕੇ ਤੋਂ, ਮੈਂ ਖਾਸ ਕਰਕੇ ਉਹਨਾਂ ਦਾ ਵੀ ਇਹ ਜ਼ਿਕਰ ਕਰਨਾ ਚਾਹੁੰਦਾ, ਬਹੁਤ ਸਾਨੂੰ ਸਹਿਯੋਗ ਦਿੰਦੇ ਆ, ਮੈਂ ਧੰਨਵਾਦ ਉਹਨਾਂ ਦਾ ਕਰਨਾ ਚਾਹੁੰਦਾ।
ਠੀਕ ਆ, ਜ਼ਰੂਰ।
ਸੋ ਇਹ ਸੇਵਾਵਾਂ ਚੱਲਦੀਆਂ ਆ। ਮੈਂ ਇਹ ਸੇਵਾਵਾਂ ਦੇ ਵਿੱਚ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਸਾਧ ਸੰਗਤ ਤੋਂ ਬਿਨਾਂ ਕਮੇਟੀ ਵੀ ਕੁਝ ਨਹੀਂ ਕਰ ਸਕਦੀ।
ਹੂੰ ਬਿਲਕੁਲ।
ਸੋ ਕਮੇਟੀ ਵੀ ਸੰਗਤ ਦੇ ਨਾਲ ਆ, ਸੰਗਤ ਨੇ ਜੋ ਇਹ ਚੁਣੇ ਆ, ਮੈਂ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ। ਗੁਰੂ ਸਾਹਿਬ ਦੀ ਭੈ ਭਾਵਨੀ 'ਚ ਰਹਿ ਕੇ ਇਸੇ ਤਰ੍ਹਾਂ ਆਪਾਂ ਸੇਵਾਵਾਂ ਨਿਭਾਉਣ ਦਾ ਯਤਨ ਕਰਾਂਗੇ, ਮਹਾਰਾਜ ਬਲ ਬਖਸ਼ਣ। ਸੋ ਬੇਨਤੀਆਂ ਪ੍ਰਵਾਨ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਛਾ, ਇਹ ਵੀ ਚੀਜ਼ ਦੱਸੋ, ਕੋਈ ਹੋਰ ਪ੍ਰੋਜੈਕਟਾਂ ਚੋਂ ਕੋਈ ਬਿਲਡਿੰਗ ਦਾ ਕੋਈ ਇਦਾਂ ਦਾ ਪ੍ਰੋਜੈਕਟ ਵੀ ਕੋਈ ਚੱਲ ਰਿਹਾ ਹੈ, ਕੋਈ ਸੋਚ ਰਹੇ ਆ ਜਾਂ ਜਿੱਦਾਂ ਹੈ ਇਦਾਂ ਹੀ ਚੱਲੇਗਾ?
ਜਿਹੜੇ ਗਰਾਊਂਡਾਂ ਬਣਾਏ
ਹਾਂਜੀ, ਸਾਧ ਸੰਗਤ ਦੇ ਸਹਿਯੋਗ ਨਾਲ ਆਪਾਂ ਇੱਕ ਤਾਂ ਵਾਲੀਬਾਲ ਦੇ ਗਰਾਊਂਡ ਤਿਆਰ ਕੀਤਾ ਇੱਧਰਲੇ ਪਾਸੇ, ਇਹਦੇ ਟੂਰਨਾਮੈਂਟ ਅੱਗੇ ਵੀ ਕਰਾਉਣੇ, ਹੁਣ ਵੀ ਕਰਾਵਾਂਗੇ।
ਠੀਕ ਹੈ,
ਨਾਲ ਬਾਸਕਟਬਾਲ ਦੇ ਆ, ਨਾਲ ਬੱਚਿਆਂ ਵਾਸਤੇ ਇੱਕ ਪਲੇ ਪਾਰਕ ਬਣਾ ਰਹੇ ਹਾਂ, ਜੇ ਕਿ ਬੱਚਿਆਂ ਦੇ ਲੱਗਣ ਖੇਡਾਂ ਲੱਗਣਗੀਆਂ ਤੇ ਬਜ਼ੁਰਗਾਂ ਦੇ ਬੈਠਣ ਵਾਸਤੇ, ਕਿਉਂਕਿ ਇੱਥੇ ਬੱਚੇ ਵੀ ਆਉਣ ਜਿਹੜੇ ਆਪਣੇ ਖੇਡਣ ਆਉਣਗੇ, ਨੌਜਵਾਨ ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਉਣ, ਉਹ ਬੱਚੇ ਉੱਥੇ ਖੇਡਾਂ ਕਰਨਗੇ, ਬਜ਼ੁਰਗ ਵੀ ਆਪਣੇ ਬੈਠ ਕੇ ਕਰ ਕਰਨ, ਸਭ ਕੁਝ ਇੱਥੇ ਦੇ ਰਹੇ ਹਾਂ ਆਪਾਂ, ਕਰ ਰਹੇ ਹਾਂ ਬੈਠਣ ਵਾਸਤੇ।
ਠੀਕ ਹੈ, ਠੀਕ ਹੈ, ਹੂੰ ਹੂੰ ਕੀ ਬਾਤ।
ਬਾਕੀ ਜਿੰਨੇ ਵੀ ਆਪਣੇ ਸਕੂਲ ਦੇ ਵਿੱਚ ਹਨ ਸਾਰੇ ਸੇਵਾਦਾਰ ਹੀ ਹਨ, ਕੋਈ ਪੇਡ ਨਹੀਂ, ਸਾਰੇ ਸੇਵਾ ਨਿਸ਼ਕਾਮ ਸੇਵਾ ਕਰਦੇ ਆ ਸਭ।
ਹੂੰ ਹੂੰ ਸੇਵਾ ਦੇ ਨਾਲ ਹੀ ਆ।
ਇੱਥੇ ਜਿੰਨੇ ਸਾਡੀ ਕਮੇਟੀ ਵਾਲੇ ਸਾਰੇ ਨੌਜਵਾਨ ਆ, ਅਸੀਂ ਨੌਜਵਾਨਾਂ ਨੇ ਮੂਹਰੇ ਗਾਂਹ ਲਿਆਉਣਾ ਚਾਹੁੰਦੇ ਆ, ਬਹੁਤ ਆਪਣੇ ਹੱਥੀਂ ਸੇਵਾ ਕਰਦੇ ਆ।
ਹੂੰ ਹੂੰ ਹੂੰ
ਤੁਸੀਂ ਦੇਖਿਆ ਹੋਣਾ ਆਹ ਵੀ ਕਮੇਟੀ 'ਚ ਸਿੰਘ ਸਾਹਿਬ ਜਿਹੜੇ ਹੋਰ ਮੁੰਡੇ ਉਹ ਸਾਰੇ ਕਮੇਟੀ ਵਾਲੇ ਸੀਗੇ।
ਕੀ ਬਾਤ। ਠੀਕ ਹੈ ਜੀ।
ਸੰਗਤ ਬੜਾ ਸਹਿਯੋਗ ਦਿੰਦੇ, ਸਾਰੇ ਨੌਜਵਾਨ ਬਹੁਤ ਵਧੀਆ ਸੇਵਾ ਕਰਦੇ ਸੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ
ਅੱਛਾ ਅੱਛਾ, ਇਹ ਥੋੜਾ ਜਿਹਾ ਸ਼ਹਿਰ ਤੋਂ ਬਾਹਰ-ਬਾਹਰ ਪੈ ਜਾਂਦਾ ਗੁਰਦੁਆਰਾ ਸਾਹਿਬ, ਕੀ ਬਜ਼ੁਰਗਾਂ ਦੇ ਲਈ ਕੋਈ ਆਉਣ ਜਾਣ ਦਾ ਸਾਧਨ ਜਾਂ ਜੇ ਕੋਈ ਇਦਾਂ ਦੀ ਚੀਜ਼ ਉਹਦੇ ਬਾਰੇ ਵੀ ਕੁਝ ਸੋਚਿਆ ਜਾ ਰਿਹਾ, ਜਾਂ ਸ਼ਹਿਰ ਵਾਲਿਆਂ ਨਾਲ ਗੱਲ ਕਰਕੇ ਕੋਈ ਬੱਸ ਇੱਧਰ ਨੂੰ ਲੱਗਦੀ ਹੈ ਜਾਂ ਕੋਈ ਇਦਾਂ ਦੀ ਚੀਜ਼ ਵੀ ਹੈ?
ਹਾਂ। ਹਾਂ, ਸਿਟੀ ਵਾਲਿਆਂ ਨਾਲ ਸਾਡੀ ਗੱਲ ਚੱਲਦੀ ਆ ਉਹਨਾਂ ਨਾਲ, ਉਹ ਕਹਿੰਦੇ ਇਸੇ ਰੂਟ ਤੁਹਾਨੂੰ ਦਵਾਂਗੇ, ਕਿਉਂਕਿ ਇਹ ਸਾਡਾ ਸ਼ਹਿਰ ਦੂਜੇ ਪਾਸੇ ਸਿਟੀਆਂ ਦੋ ਪੈ ਜਾਂਦੀਆਂ ਗੀਆਂ, ਹਿਊਸਟਨ ਪੈ ਜਾਂਦੀ ਆ, ਉਹਦਾ ਕਰਕੇ ਪ੍ਰੋਬਲਮ ਆਉਂਦੀ ਆ।
ਹਾਂ ਹਿਊਸਟਨ ਆ ਜਾਂਦਾ ਨਾਲ ਨਾਲ।
ਵੀ ਅਸੀਂ ਗੱਲ ਕੀਤੀ ਜਾਂ ਅਸੀਂ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਹ, ਦੂਜਾ ਵੈਨ ਲਾਵਾਂਗੇ ਕੋਈ ਲਿਆਉਣ ਵਾਸਤੇ ਬੱਚਿਆਂ ਦੇ, ਜਾਣੀ ਆਉਣ ਵਾਲਾ ਪ੍ਰੋਜੈਕਟ ਹੀ ਰੱਖਾਂਗੇ ਗੌਰ 'ਚ।
ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ। ਸੋ ਇਹ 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 ਵੀ ਨੋਟ ਜਿਹੜਾ ਜ਼ਰੂਰ ਰੱਖਿਓ, ਮੈਂ ਤਾਂ ਕਹਿ ਰਿਹਾ ਕਿਉਂਕਿ ਅਸੀਂ ਬਹੁਤ ਸਾਰੇ ਗੁਰੂ ਘਰਾਂ 'ਚ ਦੇਖਦੇ ਹਾਂ ਬਜ਼ੁਰਗਾਂ ਨੂੰ ਕਈ ਵਾਰੀ ਆਉਣ ਜਾਣ ਦਾ ਔਖਾ ਹੋ ਜਾਂਦਾ, ਕਈ ਵਾਰੀ ਉਹਨਾਂ ਕੋਲ ਸਾਈਕਲ ਹੁੰਦਾ, ਜੇ ਬਾਈਕ ਲੇਨ ਹੋਵੇ, ਸਾਈਕਲ ਲੇਨ, ਕੁਛ ਇੱਦਾਂ ਦੀ ਚੀਜ਼ ਹੋਵੇ ਜਿਹਦੇ ਨਾਲ ਉਹ ਈਜ਼ੀਲੀ ਆ ਸਕਣ, ਤਾਂ ਜੋ ਉਹਨਾਂ ਦਾ ਵੀ ਜਿਹੜਾ ਵਧੀਆ ਆ ਉਹ ਟਾਈਮ ਇੱਥੇ ਆ ਕੇ ਪਾਸ ਜਿਹੜਾ ਉਹ ਕਰ ਸਕਦੇ ਆ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੇਰਾ ਨਾਮ ਗੁਰਤਰਨ ਸਿੰਘ ਹੈ ਜੀ ਤੇ ਮੈਂ ਬਹੁਤ ਧੰਨਵਾਦ ਕਰਦਾ ਮੋਡੈਸਟੋ ਸੀਰੀਜ਼ ਸਾਰੀ ਸਾਧ ਸੰਗਤ ਦਾ, ਜਿਨ੍ਹਾਂ ਨੇ ਸਾਨੂੰ ਸਾਰੇ ਅ, ਗਿਆਰਾਂ ਮੈਂਬਰਾਂ ਨੂੰ ਮੌਕਾ ਦਿੱਤਾ ਦੁਬਾਰਾ ਫਿਰ ਇੱਕ ਵਾਰੀ ਸ- ਸੇ- ਗੁਰੂ ਮਹਾਰਾਜ ਦੀ ਸੇਵਾ ਕਰਨ ਦਾ, ਸੰਗਤ ਦੀ ਸੇਵਾ ਕਰਨ ਦਾ।
ਜੀ।
ਤੇ ਮੇਰੇ ਵੱਲੋਂ ਬਹੁਤ ਬਹੁਤ ਖਾਲਸਾ ਸਾਜਨਾ ਦਿਵਸ ਦੀਆਂ ਸਭ ਨੂੰ ਵਧਾਈਆਂ ਜੀ। ਤੇ ਗੁਰੂ ਮਹਾਰਾਜ ਆਪਣੇ ਚਰਨਾਂ ਨਾਲ ਲਾਈ ਰੱਖਣ, ਸੇਵਾ ਬਖਸ਼ਣ, ਬਲ ਬਖਸ਼ਣ ਤੇ ਸਮੱਤ ਬਖਸ਼ਣ। ਵਾਹਿਗੁਰੂ ਜੀ ਸਾਨੂੰ ਸੇ- ਅਸੀਂ ਜਿੰਨੇ ਨੌਜਵਾਨ ਸੇਵਾ ਕਰੀਏ ਰਲ ਮਿਲ ਕੇ। ਇਸ ਇਹ ਕੋਈ ਇਹ ਕੋਈ ਗਿਆਰਾਂ ਮੈਂਬਰਾਂ ਦਾ ਕੰਮ ਨਹੀਂ ਹੈਗਾ, ਸਾਰੀ ਸਾਧ ਸੰਗਤ ਦਾ ਇਕੱਠਾ ਕੰਮ ਆ। ਸੰਗਤ ਦੇ ਸਹਿਯੋਗ ਨਾਲ ਸਭ ਕੁਝ ਹੋ ਰਿਹਾ। ਜੋ ਵੀ ਅੱਜ ਆ ਲੱਗਾ ਚੱਲ ਰਿਹਾ ਸ- ਸੰਗ- ਆਪਣੇ ਵਿਸਾਖੀ ਦਾ ਪ- ਸਮਾਗਮ ਚੱਲ ਰਿਹਾ, ਇਹ ਸੰਗਤ ਦੇ ਸਹਿਯੋਗ ਨਾਲ ਆ। ਕੋਈ ਗਿਆਰਾਂ ਮੈਂਬਰ, ਕੋਈ ਪੰਜ ਮੈਂਬਰ, ਕੋਈ ਕੁਝ ਨਹੀਂ ਕਰ ਸਕਦੇ, ਇਹ ਸਭ ਸੰਗਤ ਦੇ ਸਹਿਯੋਗ ਨਾਲ ਹੈ। ਤੇ ਸਾਰੇ ਸਹਿਯੋਗ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸੋ ਇਹ ਸਨ ਨਵੀਂ ਜਿਹੜੀ ਕਮੇਟੀ ਚੁਣੀ ਗਈ ਆ, ਸਰਬਸੰਮਤੀ ਦੇ ਨਾਲ ਬਗੈਰ ਵੋਟਾਂ ਤੋਂ ਇੱਥੇ ਕਮੇਟੀ ਚੁਣੀ ਗਈ ਆ, ਮਿਲ ਜੁਲ ਕੇ ਜਿਹੜਾ ਇਹ ਕੰਮ ਨੂੰ ਅੱਗੇ ਵਧਾ ਰਹੇ ਆ। ਸੋ ਜਿਹੜੀ ਇਲਾਕੇ ਦੀ ਸੰਗਤ ਆ ਉਹਨਾਂ ਨੂੰ ਵੀ ਬੇਨਤੀ ਆ ਵੀ ਵੱਧ ਚੜ੍ਹ ਕੇ ਜਿਹੜਾ ਇਹਨਾਂ ਦਾ ਸਹਿਯੋਗ ਦੇਣ ਤੇ ਇਦਾਂ ਹੀ ਜਿਹੜੇ ਕਾਰਜ ਆ ਉਹ ਚੱਲਦੇ ਰਹਿਣ। ਸਭ ਗੱਲਬਾਤ ਦੇ ਲਈ ਇੱਥੇ ਹੀ ਹੁਣ ਸਮਾਪਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।